ਤੇ ਸਾਰੀਆਂ ਹੀ ਮੰਡੀਆਂ ਦੇ ਵਿੱਚ ਖਰੀਦ ਜਿਹੜੀ ਆ ਉਹ ਸ਼ੁਰੂ ਹੋ ਚੁੱਕੀ ਆ, ਬਾਰਦਾਨਾ ਵਾਧੂ ਆ। ਕਿਸਾਨਾਂ ਨੂੰ ਬਸ ਇਹੋ ਬੇਨਤੀ ਆ ਵੀ ਜਿਹੜਾ ਝੋਨਾ ਆ ਉਹ ਇਹ ਜ਼ਰੂਰ ਵੇਖ ਕੇ ਵਢਾਉਣ ਵੀ ਮੋਇਸਚਰ ਜਿਹੜਾ ਵਾ, ਜੋ ਸੈਂਟਰ ਸਰਕਾਰ ਦੀਆਂ ਹਦਾਇਤਾਂ, 17% ਮੋਇਸਚਰ ਵਾਲਾ ਝੋਨਾ ਹੀ ਵੱਢ ਕੇ ਲੈ ਕੇ ਆਉਣ, ਤਾਂ ਜੋ ਨਾ ਮੰਡੀ ਦੇ ਵਿੱਚ ਕਿਸਾਨ ਨੂੰ ਕੋਈ ਪਰੇਸ਼ਾਨੀ ਆਵੇ, ਨਾ ਆੜ੍ਹਤੀਏ ਨੂੰ ਦਿੱਕਤ ਆਵੇ ਤੇ ਨਾ ਮਜ਼ਦੂਰ ਨੂੰ ਢੇਰੀ ਫੋਲਣੀ ਪਵੇ। ਆਉਂਦਿਆਂ ਹੀ ਜਿਵੇਂ ਹੁਣ ਆਹ ਆਪਾਂ ਢੇਰੀਆਂ ਚੈੱਕ ਕੀਤੀਆਂ, ਅੱਗੇ ਹਰੀਕੇ ਮੰਡੀ 'ਚ ਵੀ ਢੇਰੀਆਂ ਚੈੱਕ ਕੀਤੀਆਂ, 17% ਤੋਂ ਕੋਈ ਵੀ ਢੇਰੀ ਉੱਤੇ ਨਹੀਂ। ਕਿਸਾਨ ਵੀ ਬੜਾ ਸਿਆਣਾ ਹੋ ਗਿਆ। ਉਹ ਵੀ ਅਰਕਾ ਚਲੋ ਹੁਣ ਮੌਸਮ ਠੀਕ ਆ, ਧੁੱਪ ਪੂਰੀ ਪੈਂਦੀ ਆ, ਕਿਸਾਨ ਜਿਹੜਾ ਫਸਲ ਨੂੰ, ਝੋਨੇ ਨੂੰ ਜਿਹੜਾ ਵਾ ਕੰਬਾਈਨ ਲਾਉਂਦੇ ਆ ਤੇ ਸ਼ਾਮਾਂ ਨੂੰ ਜਦੋਂ ਸੂਰਜ ਛਿਪ ਜਾਂਦਾ ਉਦੋਂ ਕੰਬਾਈਨਾਂ ਬੰਦ ਹੋ ਜਾਂਦੀਆਂ, ਕਿਉਂਕਿ ਅਜੇ ਪੂਰੀ ਤਰ੍ਹਾਂ ਸੀਜ਼ਨ ਚੱਲਿਆ ਵੀ ਨਹੀਂ, ਖਿੱਚ ਵੀ ਨਹੀਂ ਐਡੀ ਕੋਈ ਕੰਬਾਈਨਾਂ ਦੀ। ਪਰ ਕੰਬਾਈਨਾਂ ਵਾਧੂ ਰਹਿਣੀਆਂ, ਕਿਉਂਕਿ ਲਗਭਗ 5 ਲੱਖ ਏਕੜ ਰਕਬਾ ਤੇ ਜਿਹੜਾ ਵਾ ਝੋਨੇ ਦਾ ਉਹ ਬਰਬਾਦ ਹੋ ਗਿਆ, ਤੇ ਉਹ ਵੀ ਕੰਬਾਈਨਾਂ ਇੱਥੇ ਪੰਜਾਬ 'ਚ ਹੀ ਚੱਲਣੀਆਂ, ਜਿਹੜਾ ਉਸ ਏਰੀਏ 'ਚ ਚੱਲਣੀਆਂ ਸੀ। ਕੰਬਾਈਨਾਂ ਵਾਧੂ ਰਹਿਣੀਆਂ। ਕਿਸਾਨਾਂ ਨੂੰ ਇਹੋ ਬੇਨਤੀ ਆ ਵੀ ਸੁੱਕਾ ਝੋਨਾ 17% ਮੋਇਸਚਰ ਵਾਲਾ ਲੈ ਕੇ ਆਉਣ, ਤਾਂ ਜੋ ਆਉਂਦੇ ਹੀ ਫਸਲ ਤੁਲ ਜੇ ਤੇ ਰਾਤ ਨੂੰ ਕਿਸੇ ਕਿਸਾਨ ਨੂੰ ਇੱਥੇ ਮੰਡੀ 'ਚ ਰਹਿਣਾ ਹੀ ਨਾ ਪਵੇ। ਬਾਕੀ ਨਾਲੋਂ ਨਾਲ ਲਿਫਟਿੰਗ ਸ਼ੁਰੂ ਹੋ ਜਾਣੀ ਆ, ਆਰਓ ਕੱਟੇ ਜਾਣੇ ਆ। ਜਿਵੇਂ ਜਿਵੇਂ ਬੋਰੀਆਂ ਭਰਦੀਆਂ ਗਈਆਂ ਮੰਡੀਆਂ ਦੇ ਵਿੱਚ ਛੇਲਰਾਂ ਵਾਲੇ ਆ ਜਾਣੇ, ਆਰਓ ਕੱਟੇ ਜਾਣੇ ਆ, ਨਾਲੋਂ ਨਾਲ ਲਿਫਟਿੰਗ ਸ਼ੁਰੂ ਹੋ ਜਾਣੀ ਆ। ਨਾ ਕੋਈ ਛੇਲਰ ਵਾਲਾ ਕਿਸੇ ਆੜ੍ਹਤੀਏ ਤੋਂ 1 ਰੁਪਈਏ ਦਾ ਕੱਟ ਕੱਟੇ ਤੇ ਨਾ ਕੋਈ ਆੜ੍ਹਤੀਆ ਕਿਸੇ ਕਿਸਾਨ ਤੋਂ ਕੋਈ ਰੁਪਈਏ ਦਾ ਕੱਟ ਕੱਟੇ। ਸੁੱਕੇ ਝੋਨੇ ਆਉਂਦੇ ਆ, ਕੋਈ ਕਿਸੇ ਤੋਂ ਕਿਸੇ ਤਰ੍ਹਾਂ ਦਾ ਕੱਟ ਨਹੀਂ ਲਾਉਣਾ। ਸਾਡੇ ਮਾਰਕੀਟ ਕਮੇਟੀ ਦੇ ਅਧਿਕਾਰੀ ਨੇ ਸੰਬੰਧਿਤ ਮਾਰਕੀਟ ਕਮੇਟੀ ਨਾਲ, ਇਹਨਾਂ ਨਾਲ ਸੰਪਰਕ ਕਰਨ। ਕਿਸੇ ਕਿਸਾਨ ਨੂੰ, ਮਜ਼ਦੂਰ ਨੂੰ, ਵਪਾਰੀ ਨੂੰ, ਆੜ੍ਹਤੀਏ ਨੂੰ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਨਹੀਂ ਆਉਣ ਦਿੱਤੀ ਜਾਊਗੀ। ਨਾਲੋਂ ਨਾਲ ਲਿਫਟਿੰਗ ਹੋਊਗੀ, 24 ਘੰਟਿਆਂ ਦੇ ਵਿੱਚ ਵਿੱਚ ਤੋਲਣ ਤੋਂ ਬਾਅਦ ਕਿਸਾਨ ਦੇ ਖਾਤੇ 'ਚ ਪੇਮੈਂਟ ਆ ਜਾਊਗੀ।